ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਅੱਪਰਾ ਆਉਣ ਤੋਂ ਪਹਿਲਾਂ ਸਾਡੀ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਜ਼ਰੂਰੀ ਆ, ਕਿਉਂਕਿ ਗਰਮੀਆਂ ਦੀਆਂ ਛੁੱਟੀਆਂ ਹੋਣ ਕਰਕੇ ਸਰਾਫਾਂ ਬਾਜ਼ਾਰ ਜਿਹੜਾ ਉਹ ਬੰਦ ਰਹੇਗਾ। ਪੂਰਾ ਸਰਾਫਾਂ ਬਾਜ਼ਾਰ ਬੰਦ ਰਹੇਗਾ ਜਾਂ ਫਿਰ ਇੱਕ ਦੋ ਦੁਕਾਨਾਂ ਖੁੱਲ੍ਹੀਆਂ ਰਹਿਣਗੀਆਂ, ਇਹਦੇ ਬਾਰੇ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ। ਪਰ ਜੋ ਜਾਣਕਾਰੀ ਕਮੇਟੀ ਵੱਲੋਂ ਦਿੱਤੀ ਗਈ ਆ ਜਾਂ ਬੋਰਡ ਜਿਹੜੇ ਥਾਂ ਥਾਂ ਤੇ ਲਗਾਏ ਗਏ, ਉਹਦੇ ਵਿੱਚ ਇਹ ਕਿਹਾ ਗਿਆ ਕਿ ਵੀਰਵਾਰ ਤੋਂ ਲੈ ਕੇ ਐਤਵਾਰ ਤੱਕ ਜਿਹੜਾ ਅੱਪਰੇ ਦਾ ਸਰਾਫਾਂ ਬਾਜ਼ਾਰ ਬੰਦ ਰਹੇਗਾ। ਨਾਲ ਦੀ ਨਾਲ ਮੋਬਾਈਲਾਂ ਦੀਆਂ ਵੀ ਜਿਹੜੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਰਹਿਣਗੀਆਂ, ਪਰ ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਬੰਦ ਨਹੀਂ ਰਹਿਣਗੀਆਂ। ਬਹੁਤ ਸਾਰੇ ਜਿਹੜੇ ਦੁਕਾਨਦਾਰ ਉਹ ਬੰਦ ਦੁਕਾਨਾਂ ਰੱਖਣਗੇ, ਪਰ ਕੁਝ ਦੁਕਾਨਦਾਰ ਜਿਹੜੇ ਨੇ, ਜਿਹੜੇ ਕਿ ਯੂਨੀਅਨ ਤੋਂ ਬਾਹਰ ਨੇ, ਉਹ ਜਿਹੜੇ ਆਪਣੀਆਂ ਦੁਕਾਨਾਂ ਖੁੱਲ੍ਹੀਆਂ ਰੱਖਣਗੇ। ਜੇਕਰ ਆਪਾਂ ਸਟੂਡੀਓ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਜਿਹੜੀ ਯੂਨੀਅਨ ਬਣੀ ਹੋਈ ਹੈ, ਸਟੂਡੀਓ ਵਾਲਿਆਂ ਦੀ ਯੂਨੀਅਨ ਬਣੀ ਹੈ, ਉਹਨਾਂ ਨੇ ਵੀ ਜਿਹੜਾ ਉਹ ਗਰਮੀਆਂ ਦੀ ਜਿਹੜੀਆਂ ਛੁੱਟੀਆਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੀਰਵਾਰ ਤੋਂ ਲੈ ਕੇ ਐਤਵਾਰ ਤੱਕ ਜਿਹੜਾ ਉਹ ਆਪਣੀਆਂ ਦੁਕਾਨਾਂ ਬੰਦ ਰੱਖਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ। ਤੇ ਇਸ ਤਰ੍ਹਾਂ ਹੀ ਜਿਹੜੀਆਂ ਕਰਿਆਨੇ ਦੀਆਂ ਦੁਕਾਨਾਂ ਜਿਹੜੀਆਂ ਉਹ ਵੀ ਜਿਹੜੀਆਂ ਉਹ ਕੁਝ ਸਮੇਂ ਲਈ 22 ਤੇ 23 ਨੂੰ ਜਿਹੜੀਆਂ ਉਹ ਬੰਦ ਰਹਿਣਗੀਆਂ, 2 ਦਿਨ ਜਿਹੜੀਆਂ ਬੰਦ ਰਹਿਣਗੀਆਂ, ਪਰ ਬੰਦ ਉਹ ਦੁਕਾਨਾਂ ਰਹਿਣਗੀਆਂ ਜਿਹੜੀਆਂ ਯੂਨੀਅਨ ਦੇ ਵਿੱਚ ਨੇ। ਜਿਹੜੀਆਂ ਯੂਨੀਅਨ ਤੋਂ ਬਾਹਰ ਦੁਕਾਨਾਂ ਨੇ, ਉਹ ਦੁਕਾਨਾਂ ਬਿਲਕੁਲ ਜਿਹੜੀਆਂ ਉਹ ਖੁੱਲ੍ਹੀਆਂ ਰਹਿਣਗੀਆਂ। ਇਸ ਦੇ ਨਾਲ ਨਾਲ ਅਸੀਂ ਤੁਹਾਨੂੰ ਦੱਸ ਦਈਏ, ਫਰਨੀਚਰ ਦੀਆਂ ਦੁਕਾਨਾਂ, ਕੈਮਿਸਟ ਸਟੋਰ ਅਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਤਾਂ ਅਟੈਚੀ ਹਾਊਸ ਤੇ ਨਾਲ ਇਹਦੇ ਗੱਲ ਕੀਤੀ ਜਾਵੇ ਅੱਪਰੇ ਦੇ ਵਿੱਚ ਜਿਹੜੀਆਂ ਹੋਰ ਉਹ ਦੁਕਾਨਾਂ ਨੇ, ਕੱਪੜੇ ਦੀਆਂ ਜਿਹੜੀਆਂ ਦੁਕਾਨਾਂ ਨੇ, ਉਹ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਖੁੱਲ੍ਹੀਆਂ ਰਹਿਣਗੀਆਂ। ਜੇਕਰ ਤੁਸੀਂ ਅੱਪਰੇ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਕੁਝ ਦੁਕਾਨਾਂ ਤੁਹਾਨੂੰ ਜਿਹੜੀਆਂ ਉਹ ਬੰਦ ਮਿਲ ਸਕਦੀਆਂ, ਜਿਹਦੇ ਵਿੱਚ ਸਰਾਫਾ ਬਾਜ਼ਾਰ ਜਿਹੜਾ ਉਹ ਬੰਦ ਮਿਲੇਗਾ, ਜਿਹਦੇ ਵਿੱਚ ਸਟੂਡੀਓ ਜਿਹੜੇ ਆ ਉਹ ਕੁਝ ਬੰਦ ਮਿਲਣਗੇ, ਮੋਬਾਈਲ ਦੀਆਂ ਦੁਕਾਨਾਂ ਜਿਹੜੀਆਂ ਕੁਝ ਜਿਹੜੀਆਂ ਕਿ ਯੂਨੀਅਨ ਦੇ ਅੰਡਰ ਆਉਣੀਆਂ ਉਹ ਬੰਦ ਰਹਿਣਗੀਆਂ ਤੇ ਇਸ ਤਰ੍ਹਾਂ ਨਾਲ ਦੀ ਨਾਲ ਜਿਹੜੇ ਬਾਕੀ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਖੁੱਲ੍ਹੀਆਂ ਰਹਿਣਗੀਆਂ। ਇਸ ਤਰ੍ਹਾਂ ਤੁਸੀਂ ਖੱਜਲ ਖਰਾਬੀ ਤੋਂ ਬਚ ਸਕਦੇ ਹੋ। ਜੇਕਰ ਤੁਸੀਂ ਦੂਰੋਂ ਕਿਤੋਂ ਆ ਰਹੇ ਹੋ ਤਾਂ ਤੁਹਾਡੇ ਲਈ ਸਾਡੀ ਇਹ ਵੀਡੀਓ ਬੇਹੱਦ ਖਾਸ ਹੈ ਤੇ ਇਸ ਦੇ ਆਧਾਰ ਤੇ ਹੀ ਤੁਸੀਂ ਅੱਪਰੇ ਜਿਹੜੀ ਉਹ ਸ਼ਾਪਿੰਗ ਕਰਨ ਲਈ ਆਇਓ।